ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਵੇਰੇ 9 ਤੋਂ 9:30 ਵਜੇ ਦੇ ਕਰੀਬ ਸਰਦੂਲਗੜ੍ਹ national highway ਦੇ ਉੱਪਰ ਜੋ ਕਾਨੇ ਵਾਲਾ ਡਿਵਾਈਡਰ ਕੱਟ ਪੈਂਦਾ ਹੈ, ਸੋ ਉਸ ਡਿਵਾਈਡਰ ਕੱਟ ਦੇ ਕੋਲ ਜੋ ਤੁਸੀਂ ਦੇਖ ਸਕਦੇ ਹੋ, ਜੋ ਇਹ ਬੱਸ ਖੇਤਾਂ ਦੇ ਵਿੱਚ ਉਤਰੀ ਹੋਈ ਹੈ। ਸੋ ਜੋ ਇਹ ਬੱਸ ਅੱਜ ਸਵੇਰੇ ਜਦੋਂ ਬਠਿੰਡਾ ਤੋਂ ਸਰਦੂਲਗੜ੍ਹ ਵੱਲ ਆ ਰਹੀ ਸੀ ਤੇ ਉਸੇ ਸਮੇਂ ਜੋ ਇਹ ਟਰੈਕਟਰ ਟਰਾਲੀ ਕਾਨੇ ਵਾਲਾ ਤੋਂ ਇਸ ਨੇ ਵੀ ਸਰਦੂਲਗੜ੍ਹ ਵੱਲ ਸੜਕ ਪਾਰ ਕਰਕੇ ਜਾਣਾ ਸੀ, ਤਾਂ ਉਸੇ ਸਮੇਂ ਜੋ ਇਹ ਬੱਸ ਬਹੁਤ ਜ਼ਿਆਦਾ ਤੇਜ਼ ਸੀ ਅਤੇ ਧੁੰਦ ਵੀ ਤੁਹਾਨੂੰ ਪਤਾ ਹੈ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਪੈ ਰਹੀ ਹੈ। ਸੋ ਕੁਝ ਨਜ਼ਰ ਨਾ ਆਉਣ ਕਰਕੇ ਅਤੇ ਬੱਸ ਦੇ ਤੇਜ਼ ਹੋਣ ਕਰਕੇ ਜੋ ਬੱਸ ਕਾਬੂ ਨਹੀਂ ਹੋ ਸਕੀ, ਤਾਂ ਇਹਨਾਂ ਦੋਵਾਂ ਦੇ ਵਿਚਕਾਰ, ਟਰੈਕਟਰ ਟਰਾਲੀ ਅਤੇ ਬੱਸ ਦੇ ਵਿਚਕਾਰ ਜੋ ਭਿਆਨਕ ਟੱਕਰ ਹੋਈ ਹੈ। ਸੋ ਤੁਸੀਂ ਦੇਖ ਸਕਦੇ ਹੋ ਜੋ ਇਹ ਡਾਲਾ ਵੀ ਪੱਟ ਦਿੱਤਾ ਸੀ ਬੱਸ ਨੇ ਜਦੋਂ ਟੱਕਰ ਹੋਈ ਹੈ। ਸੋ ਉਸੇ ਸਮੇਂ ਜੋ ਕੁਝ ਵਿਅਕਤੀ ਇਸ ਟਰਾਲੀ ਦੇ ਵਿੱਚ ਬੈਠੇ ਸੀ, ਸੋ ਇੱਕ ਵਿਅਕਤੀ ਦੀ ਜੋ ਮੌਤ ਹੋ ਗਈ ਹੈ ਤੇ ਬਾਕੀ ਵਿਅਕਤੀਆਂ ਦੇ ਜੋ ਸੱਟਾਂ ਲੱਗੀਆਂ ਨੇ। ਤਾਂ ਇਹ ਬੱਸ ਜਦੋਂ ਟੱਕਰ ਲੱਗੀ ਹੈ ਬੱਸ ਦੀ ਇਸ ਟਰਾਲੀ ਦੇ ਨਾਲ, ਤਾਂ ਇਹ ਬੱਸ ਟਰਾਲੀ ਨੂੰ ਟੱਕਰ ਮਾਰ ਕੇ ਇਹ ਖੇਤਾਂ ਦੇ ਵਿੱਚ ਜਾ ਉਤਰੀ। ਜੋ ਭਾਰੀ ਖੱਡਾ ਤੁਸੀਂ ਦੇਖਿਆ ਸੀ, ਜੋ ਮੂਹਰਲੇ ਪਾਸੇ ਭਾਰੀ ਖੱਡਾ ਪੁੱਟ ਕੇ ਜੋ ਬੱਸ ਖੱਡੇ ਦੇ ਵਿੱਚ ਵੜ ਗਈ ਹੈ। ਮੂਹਰਲਾ ਪਾਸਾ ਤੁਸੀਂ ਦੇਖ ਰਹੇ ਹੋ ਜੋ ਕਾਫੀ ਜ਼ਿਆਦਾ ਟੁੱਟ ਚੁੱਕੀ ਹੈ, ਬੱਸ ਦਾ ਜੋ ਪਾਰਟ ਟੁੱਟਿਆ ਹੋਇਆ ਹੈ। ਸੋ ਬਹੁਤ ਹੀ ਮੰਦਭਾਗੀ ਜੋ ਘਟਨਾ ਵਾਪਰੀ ਹੈ। ਸੋ ਇਸ national highway ਦੇ ਉੱਪਰ ਜੋ ਪਹਿਲਾਂ ਵੀ ਜੋ ਬਹੁਤ ਜ਼ਿਆਦਾ ਹਾਦਸੇ ਹੋਏ ਨੇ, ਜੋ ਇੱਕ ਬੱਸ ਟਰਾਲੇ ਦੇ ਨਾਲ ਟੱਕਰ ਹੋਈ ਸੀ, ਜੋ ਰੋਂਗ ਸਾਈਡ ਤੋਂ ਜੋ ਟਰਾਲਾ ਆ ਰਿਹਾ ਸੀ, ਉਸ ਵਕਤ ਵੀ ਭਿਆਨਕ ਟੱਕਰ ਹੋਈ ਸੀ। ਸੋ ਉਸ ਤੋਂ ਪਹਿਲਾਂ ਇੱਕ ਦੀਪ ਬੱਸ ਦੀ ਵੀ ਜੋ ਕਾਸੇ ਚੀਜ਼ ਦੇ ਨਾਲ ਟੱਕਰ ਹੋਈ ਸੀ, ਜੋ ਘੱਗਰ ਪੁਲ ਸਰਦੂਲਗੜ੍ਹ ਤੋਂ ਲੈ ਕੇ ਸਰਦੂਲੇ ਵਾਲੇ ਦੇ ਵਿੱਚ ਜੋ ਪਹਿਲਾਂ ਵੀ ਤਿੰਨ ਚਾਰ ਵਾਰ ਐਦਾਂ ਦੇ ਭਿਆਨਕ ਹਾਦਸੇ ਹੋਏ ਨੇ, ਜੋ ਬੱਸ ਦੀ ਟੱਕਰ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜੋ ਇਹ ਟਰਾਲੀ ਦੇ ਪਿੱਛੇ ਡਾਲਾ ਲੱਗਿਆ ਹੋਇਆ ਸੀ, ਡਾਲਾ ਵੀ ਜੋ ਇਸ ਬੱਸ ਨੇ ਤੋੜ ਦਿੱਤਾ ਹੈ। ਤੋੜ ਕੇ ਤੁਸੀਂ ਦੇਖ ਸਕਦੇ ਹੋ ਜੋ ਵਿੰਗਾ ਹੋ ਗਿਆ ਹੈ ਪੂਰੀ ਤਰ੍ਹਾਂ। ਸੋ ਇਸ ਦੇ ਨਾਲ ਹੀ ਸਰਕਾਰ ਨੂੰ ਚਾਹੀਦਾ ਹੈ ਜਾਂ ਪਿੰਡ ਵਾਸੀਆਂ ਨੂੰ ਮੰਗ ਉਠਾਉਣੀ ਚਾਹੀਦੀ ਹੈ ਕਿ ਜਿੱਥੇ ਕਿਤੇ ਵੀ ਜੋ ਇਹ ਕੱਟ ਰੱਖੇ ਹੋਏ ਨੇ, ਉਸ ਜਗ੍ਹਾ ਦੇ ਉੱਪਰ ਜੋ national highway ਦੇ ਉੱਪਰ ਸਰਦੂਲਗੜ੍ਹ ਤੋਂ ਮਾਨਸਾ ਤੇ ਮਾਨਸਾ ਤੋਂ ਸਰਦੂਲਗੜ੍ਹ ਵੱਲ ਜਾਂਦੇ ਸਮੇਂ ਜੋ ਉੱਥੇ ਜੈਬਰਾ ਕ੍ਰੋਸਿੰਗ ਬਣਾਈ ਜਾਵੇ ਅਤੇ ਹੰਪ ਬਣਾਏ ਜਾਣ, ਤਾਂ ਜੋ ਕੋਈ ਵੀ ਚੀਜ਼ ਇੱਥੇ ਆ ਕੇ ਸਲੋ ਹੋ ਸਕੇ, ਤਾਂ ਜੋ ਇਸ ਜਗ੍ਹਾ ਤੇ ਵੱਡਾ ਹਾਦਸਾ ਹੋਣ ਤੋਂ ਬਚਿਆ ਜਾ ਸਕੇ। ਅਤੇ ਇਸ ਦੇ ਨਾਲ ਸਾਨੂੰ ਵੀ ਚਾਹੀਦਾ ਹੈ ਕਿ ਜੇਕਰ ਆਪਾਂ ਕਿਤੇ ਬਾਹਰ ਅੰਦਰ ਜਾਣਾ ਹੈ, ਜੇਕਰ ਸਾਨੂੰ 1 ਘੰਟਾ ਲੱਗਦਾ ਤੇ ਆਪਾਂ ਨੂੰ ਅੱਧਾ ਘੰਟਾ ਪਹਿਲਾਂ ਚੱਲਣਾ ਚਾਹੀਦਾ ਜਾਂ 10-15 ਮਿੰਟ ਪਹਿਲਾਂ ਚੱਲਣਾ ਚਾਹੀਦਾ ਹੈ। ਖਾਸ ਕਰਕੇ ਇਹਨਾਂ ਧੁੰਦ ਦੇ ਦਿਨਾਂ ਦੇ ਵਿੱਚ, ਠੰਡ ਦੇ ਸਮੇਂ ਦੇ ਵਿੱਚ ਆਪਾਂ ਨੂੰ ਐਕਸਟਰਾ ਟਾਈਮ ਕੱਢਣਾ ਚਾਹੀਦਾ, ਆਪਾਂ ਨੂੰ ਛੇਤੀ ਚੱਲਣਾ ਚਾਹੀਦਾ ਹੈ, ਤਾਂ ਜੋ ਆਪਾਂ ਸਮੇਂ ਸਿਰ ਆਪਣੀ ਮੰਜ਼ਿਲ 'ਤੇ ਵੀ ਪਹੁੰਚ ਸਕੀਏ, ਜਗ੍ਹਾ 'ਤੇ ਪਹੁੰਚ ਸਕੀਏ ਅਤੇ ਆਪਣੇ ਨਾਲ ਕੋਈ ਜੋ ਵੱਡਾ ਨੁਕਸਾਨ, ਜੋ ਹਾਦਸਾ ਹੋਣ ਤੋਂ ਵੀ ਆਪਾਂ ਬਚ ਸਕੀਏ। ਅਤੇ ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਵਿਚਾਰ ਰੱਖੋ ਕਿ ਤੁਸੀਂ ਕੀ ਇਸ ਬਾਰੇ ਕਹਿਣਾ ਚਾਹੋਗੇ ਜੋ ਹਾਦਸਾ ਹੋਇਆ ਹੈ ਅੱਜ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।